ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਤੁਹਾਨੂੰ ਇੱਕ ਆ ਚੰਗੇ ਦੁੱਧ ਵਾਲੀ ਜਿਹੜੀ ਇੱਕ ਆ ਵੈੜ ਤੁਹਾਨੂੰ ਦਿਖਾਉਣੀ, ਚੰਗੀ ਸਾਂਭ ਵਾਲੇ ਘਰੋਂ ਆਈ ਆ, ਜਿਹੜੀ ਚੰਗੀ ਸ਼ੌਕੀਨ ਜਿਹੜੀ ਵੈੜ ਆ। ਤੇ ਇੱਕ ਆ ਕਾਫੀ ਖੂਬਸੂਰਤ ਜੀ ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਆ ਵੱਛੀਆਂ ਤੁਹਾਨੂੰ ਵਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਵਧੀਆ।
ਤੇ ਨਾਂ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜੋਬਨਪ੍ਰੀਤ ਸਿੰਘ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ ਜੀ।
ਹਾਂਜੀ
ਤੇ ਅੱਜ ਫਿਰ ਹੈਗੀਆਂ ਭਾਵੇਂ ਚਾਰ ਆ, ਚਾਰੇ ਵੱਖਰੀ ਵੱਖਰੀ ਵੈਰਾਈਟੀ ਅੱਜ ਫਿਰ।
ਹਾਂਜੀ ਹਾਂਜੀ
ਇਹ ਦੋ ਵੱਛੀਆਂ ਵੀ ਲੱਭ ਲਿਆਂਦੀਆਂ ਜੀ।
ਹਾਂਜੀ। ਇਹ ਵੱਛੀ ਨਾ ਆਹ ਫਾਰਮ ਚੋਂ ਲਈਆਂ, ਵੀਰ ਨਾ ਬਾਹਰ ਚਲ ਗਿਆ ਸੀ, ਉਹ ਨਾ ਵੈੜਾਂ ਦੇਣ ਡਿਆ, ਗਾਵਾਂ ਤੇ ਵੇਚ ਗਈਆਂ, ਸਾਡੇ ਕੋਲ ਗਿਆ ਨਹੀਂ ਗਿਆ, ਤੇ ਵੈੜਾਂ ਲੈ ਲਈਆਂ ਆਪਾਂ ਵੱਛੀਆਂ।
ਅੱਛਾ ਅੱਛਾ, ਦੋ ਵੱਛੀਆਂ ਫਿਰ ਲੈ ਲਈਆਂ।
ਹਾਂਜੀ ਹਾਂਜੀ, ਠਾਈ ਇਹਨੂੰ ਵੱਛੀ।
ਠੀਕ ਹੈ।
ਹਾਂਜੀ,
ਕਈ ਵਾਰੀ ਕੱਟੇ ਪਾ ਦਿੰਦੇ ਜੇ, ਕਈ ਵਾਰੀ ਵੱਛੀਆਂ ਪਾ ਦਿੰਦੇ।
ਜੋ ਲੱਭੇ ਮਾਲ ਘੱਟ ਮਿਲ ਲਿਆ ਵਾ। ਚਲੋ ਇਦਾਂ ਵਿਚਾਰੀਆਂ ਕਿਸੇ ਚੰਗੇ ਘਰ ਜਾ ਕੇ ਸੀਸ ਸੂਸ ਦਿੰਦੀਆਂ ਕਿ ਨਹੀਂ, ਇਹਨਾਂ ਦਾ ਕੀ ਆ, ਕਿਸੇ ਚੰਗੇ ਕਿਤੇ ਸਾਂਭ ਵਾਲੇ ਘਰ ਚੱਲ ਜਾਣ, ਵਿਚਾਰੀ ਸੀਸਾਂ ਹੀ ਦਊਗੀ।
ਹਾਂਜੀ ਹਾਂਜੀ। ਆਹੋ, ਚਲੋ ਇਹ ਵੀ ਗੱਲ ਤੁਹਾਡੀ ਸਹੀ ਆ।
ਹਾਂਜੀ, ਬਾਕੀ ਉਹ ਜਿੱਦਾਂ 2 ਨੰਬਰ ਵਾਲੇ ਫਿਰਦੇ, ਉਹ ਜਿੱਡਾ ਸੋਹਣਾ ਕੱਟਾ ਸੀ ਘਰ ਵਾਲੇ ਕਿਸੇ ਨੇ ਦੇ ਹੀ ਦੇਣਾ ਸੀ ਉਹਨਾਂ ਨੂੰ। ਆ ਤੇ ਉਹ ਵਿਚਾਰਾ ਬਹੁਤ ਚੰਗੇ ਘਰ ਗਿਆ ਤਰਨ ਤਾਰਨ ਲੱਗੇ ਉਹ।
ਆਹੋ, ਕੋਈ ਸਾਂਭ ਵਾਲੀ ਜਗ੍ਹਾ ਚੱਲ ਗਏ। ਆਹ ਕੱਟੇ ਦੋ ਪਾਏ ਸੀ, ਦੋਵੇਂ ਚੰਗੀ ਜਗ੍ਹਾ ਚੱਲ ਗਏ ਨਾ।
ਹਾਂਜੀ, ਦੋਵੇਂ ਵੀਰ ਜੀ, ਉਹ ਦੂਜਾ ਕਿਨੇ ਜਾਨ ਬਚਾਉਣ ਵਾਲੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ। ਤੇ ਇਹ ਵੀ ਚਲੋ ਇਹ ਆ ਵੀ ਗਾਂਹ ਕਿਤੇ ਚੰਗੀ ਜਗ੍ਹਾ ਚੱਲ ਜੂਗੀਆਂ।
ਚੰਗੀ ਜਗ੍ਹਾ ਜਾਣਗੀਆਂ, ਫੇਰ ਅੱਗੋਂ ਪੈਸੇ ਵੱਟਣ ਵਾਲਾ ਕੋਈ ਬਣੇਗਾ।
ਹਾਂਜੀ ਹਾਂਜੀ, ਕਿਉਂਕਿ ਵੱਛੀਆਂ ਕੋਈ ਸਾਂਭੂਗਾ ਤੇ ਗਾਂਹ ਵੈੜਾਂ ਤਿਆਰ ਹੋਣੀਆਂ ਵਾ।
ਹਾਂਜੀ, ਬੱਚੀਆਂ ਦੋਵੇਂ ਬਰੀਡ ਚ ਨੇ। ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਉਦਾਂ ਐਡਾ ਬੱਚਾ ਪਾਲਣ ਲੱਗਿਆ ਕਿੰਨਾ ਚਿਰ ਲੱਗਦਾ।
ਹਾਂਜੀ ਹਾਂਜੀ।
ਹਾਂਜੀ, ਪਲੀ
ਚਲੋ ਇਹਨਾਂ ਬਾਰੇ ਦੱਸਦੇ, ਪਹਿਲਾਂ ਝੋਟੀ ਵਿਖਾ ਲਈਏ ਆਪਾਂ।
ਹਾਂਜੀ,
ਬਿਲਕੁਲ ਛੋਟਾ ਸਿੰਗ ਆ ਝੋਟੀ ਦਾ ਜਿਹੜਾ, ਤੇ ਮੋਹਰਾ ਦੀ ਝੋਟੀ ਆ। ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਆ, ਚੰਗਾ ਇੱਕੋ ਜਿਹੇ ਗੈਪ ਤੇ ਥਣ ਆ ਜਿਹੜਾ।
ਥੱਲੇ ਬਹਿ ਕੇ ਵਿਖਾ ਦਿਓ।
ਆਹ ਦੇਖ ਸਕਦੇ, ਭਾਵੇਂ ਨਿੱਕੇ ਜਿਹੇ ਨਿਆਣੇ ਨੂੰ ਥੱਲੇ ਬਹਾ ਦਿਓ। ਤੇ ਸੂਆ ਪਹਿਲਾਂ ਹੀ ਵੀਰ ਜੀ ਫਿਰ?
ਹਾਂਜੀ, ਸੂਆ ਪਹਿਲਾ ਵੀਰ ਜੀ, ਦੋ ਦੰਦ ਦਾ ਕੱਟੀ।
ਸੂਆ ਪਹਿਲਾਂ ਹੀ? ਅੱਛਾ, ਤੇ ਅਜੇ ਦਿਨ ਖੜਦੀ ਆ ਹਨਾ?
ਹਾਂਜੀ, ਦਿਨ 4-5 ਲਏਗੀ ਕੱਟੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਕੱਟੀ 8-9 ਕਿਲੋ ਦਈ ਜਾਊਗੀ ਪਹਿਲਾਂ, 10 ਵੀ ਦੇ ਸਕਦੀ ਆ। ਮਲਵੈਣ ਆ ਕੱਟੀ, ਨਸਲ ਦੀ ਆ, ਵੇਖੋ।
ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ, ਖੋਲ ਕੇ ਵਿਖਾ। ਚੱਲ।
ਬਾਕੀ ਇਹ ਆ ਵੀ ਚਲੋ ਸੋਹਣੀ ਝੋਟੀ ਆ, ਅਜੇ ਤਿਆਰ ਹੋਣੀ ਆ, ਥੱਲਿਓਂ ਚੰਗੀ ਭਰੂਗੀ ਅਜੇ। ਕੱਦ ਕਾਠ ਚੰਗਾ ਇਹਦਾ ਪਹਿਲਣ ਦੇ ਹਿਸਾਬ ਨਾਲ। ਲੈ ਜਾਓ ਸਿੱਧੀ ਅੱਗੇ ਘੁਮਾ ਲਿਆਓ। ਆ ਜਾਓ, ਲੈ ਆਇਓ। ਬਾਕੀ ਬੜੀ ਸ਼ਾਂਤ ਜਿਹੀ ਝੋਟੀ ਆ।
ਕੋਈ ਕਾਹਲੀ ਨਹੀਂ ਪੈਂਦੀ ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਠੰਡੀ ਹੈ, ਫੇਰ ਬਹਿ ਕੇ ਵਿਖਾ ਦਿਓ ਥੱਲੇ ਕੱਟੀ।
ਇਹ ਆ ਵੀ ਜਿਹਨੇ ਘਰ ਚੋਣੀ ਆ ਉਹਦੇ ਵਾਸਤੇ ਚੰਗੀ ਆ ਹਨਾ।
ਹਾਂਜੀ, ਬਹੁਤ ਚੰਗੀ ਹੈ, ਗਾਈਆਂ ਵਾਲੇ ਹਿਸਾਬ ਆ, ਜਦੋਂ ਮਰਜ਼ੀ ਚਲੋ। ਉਹ ਵੇਖ ਲਓ ਨਿਆਣਾ ਵਾ ਥੱਲੇ, ਨਹੀਂ ਤੇ ਕੋਈ ਹੱਥ ਲਾਉਣ ਦਿੰਦੀ ਮੱਝ ਇਦਾਂ।
ਹਾਂਜੀ,
ਉਹ ਵੇਖ ਲਓ ਕਿੱਦਾਂ ਨਸਲ ਦੀ ਤੇ ਫੇਰ ਹੀ ਆ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਇਹਦਾ ਨਾ ਤੋਕੜਾਂ ਮੱਝਾਂ ਜਿੰਨਾ ਹੀ ਕਰਨਾ ਵਾ।
ਤੇ ਕਿੰਨਾ ਫਿਰ ਇਹਦਾ ਮੁੱਲ? ਕਿੰਨਾ?
ਹਾਂਜੀ, ਮੁੱਲ ਇਹਦਾ ਭਾਵੇਂ 75 ਕਰ ਲਓ, 70 65,000 ਚੋਂ ਮਾਨਤਾਨ ਕਰ ਦਾਂਗੇ।
ਖੁੱਲ੍ਹਾ ਹੀ ਕਰ ਦੋਗੇ?
62,000 ਦੀ ਝੋਟੀ ਦੇ ਦਾਂਗੇ ਜੇ ਕੋਈ ਦੂਰੋਂ ਆਏਗਾ ਤੇ ਵੀ।
ਅੱਛਾ, 62,000 ਦੀ।
ਹਾਂਜੀ, ਮਾਨਤਾਨ ਥੋੜਾ ਬਹੁਤਾ ਹੀ ਹੋਣਾ ਜੀ।
ਬਾਕੀ ਮੌਕੇ ਤੇ ਮਾਨਤਾਨ ਹੋਰ ਕਰ। ਚਲੋ ਕੋਈ ਫੋਨ ਲਾਵੇ।
ਹਾਂਜੀ, ਫੋਨ ਲਾਏ, ਬਾਕੀ ਵੇਖ ਲਓ ਇੰਨੇ ਦੀ ਦਿੰਦਾ ਨਹੀਂ ਕੋਈ।
ਹਾਂਜੀ ਹਾਂਜੀ, ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ ਜਿਹੜੀ।
ਹਾਂਜੀ, ਬਾਹਲੀ ਚੰਗੀ ਝੋਟੀ।
ਬਾਕੀ ਅਜੇ ਤਿਆਰ ਹੋਣੀ ਆ, ਚੰਗੀ ਭਰ ਜਾਣੀ ਸੂਣ ਤੱਕਰ। ਤੇ ਹੁਣ ਜਿਹੜੀ ਇੱਕ ਆ ਵੈੜ ਕਾਫੀ ਖੂਬਸੂਰਤ ਜੀ ਆ ਜਿਹੜੀ, ਚੰਗੀ ਸਾਂਭੀ ਸੁੰਬੀ ਆ। ਤੇ ਥਣ ਇਹਦੇ ਦੇਖ ਸਕਦੇ ਲਾਗੇ ਤਾਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਵੀਰ ਜੀ 20 ਕਿਲੋ ਦੁੱਧ ਦਊਗੀ ਵੱਛੀ।
ਅੱਛਾ, ਤੇ ਇੱਕ ਟਾਈਮ ਕਿੰਨਾ ਕੁ ਲੈ ਜਾਓ ਅਜੇ?
ਹਾਂਜੀ ਹਾਂਜੀ, ਫਾਰਮ ਚੋਂ ਲਈ ਆਪਾਂ, ਬਹੁਤ ਠੰਡੀ ਧੀਰੀ ਹੈ ਤੇ ਦੂਜਾ ਕਿ ਨਹੀਂ ਇਦਾਂ ਹੀ ਥੱਲੇ ਬਹਿ ਜੇ ਕੋਈ ਗੱਲ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਵੀ ਚੰਗੀ ਭਰਨ ਦੀ ਆਈ, ਪਿੱਛੇ ਚੰਗੀ ਸਾਂਭ ਵਾਲੇ ਘਰੋਂ ਆ। ਆਜੋ ਲੈ ਆਓ ਜੀ, ਲੈ ਆਓ। ਹੈਗੀ ਇਹ ਵੀ ਠੰਡੀ ਧੀਰੀ ਆ।
ਭਲ ਭੁਲ ਪਈ ਹੈ।
ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 70 ਕਰਾ ਲਓ, 75 65 ਦੀ ਦੇ ਦਈਏ ਵੀ।
ਨਹੀਂ ਕਰਦੀ ਇਹ ਕਮਾਨ।
62,000 ਦੀ ਵੱਛੀ ਦੇ ਦਾਂਗੇ, ਬਾਕੀ ਦਿੰਦਾ ਨਹੀਂ ਕੋਈ ਇੰਨੇ ਪੈਸਿਆਂ ਦੀ।
ਅੱਛਾ, 62 ਦੀ ਭਾਵੇਂ ਕੋਈ ਝੋਟੀ ਲੈ ਜੇ ਤੇ ਭਾਵੇਂ ਕੋਈ
ਵੇਖੋ ਬਰੀ ਭਾਵੇਂ ਮੱਝ ਲੈ ਜੇ, ਜੋੜਾ ਹੀ ਲੈ ਜੇ, 60 ਦੀ ਦੇ ਦਾਂਗੇ ਵੱਛੀ।
ਵੈੜ ਲੈ ਜੇ। ਅੱਛਾ, ਜਿਹੜੀ ਵੈੜ 60 ਦੀ ਦੇ ਦੋਗੇ।
ਹਾਂਜੀ, 60 ਦੀ ਵੱਛੀ ਦੇ ਦਾਂਗੇ। ਹਾਂ, ਫੇਰ ਮਾਨਤਾਨ ਦੋਵਾਂ ਦਾ ਹੋ ਜਾਏਗਾ, ਉਦਾਂ ਕੱਲੀ ਵੱਛੀ 60 ਦੀ ਦੇ ਦਾਂਗੇ।
ਜੇ ਕੋਈ ਜੋੜਾ ਪਾ ਲੂਗਾ ਤੇ ਫਿਰ ਮਾਨ ਹੋਰ ਕਰ ਦਿਓ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਜਿਹੜੀਆਂ ਆਹ ਵੱਛੀਆਂ ਜੇ, ਇਹਨਾਂ ਦੀ ਕਿੰਨੀ ਕੁ ਉਮਰ ਜੇ, ਕੋਈ ਹਿਸਾਬ ਤਾਂ ਪਤਾ ਜੇ?
ਇਹ ਵੀਰ ਜੀ ਜੇ 5 ਮਹੀਨੇ ਦੀ ਹੈ ਵੱਛੀ।
ਅੱਛਾ, ਇਹ 5 ਮਹੀਨਿਆਂ ਦੀ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਨਾਂ ਦੇ ਕੋਈ ਮਾਂ ਦੇ ਦੁੱਧ ਦਾ ਪਤਾ ਕੁਛ?
ਇਹਦੀ ਮਾਂ ਦੁੱਧ ਤੇ 25-28 ਕਿਲੋ ਦਿੰਦੀ ਰਹੀ ਹੈ, ਫਾਰਮ 'ਚੋਂ ਲਈ ਵੱਛੀ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤਰ੍ਹਾਂ ਇਹ ਆ ਵੀ ਚਲੋ ਸੋਹਣੀ ਵੱਛੀ ਆ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਗਾਂਹ ਵੀ ਚਲੋ ਇਹ ਵੀ ਚੰਗੀ ਜਗ੍ਹਾ ਚੱਲ ਜੂਗੀਆਂ ਤੇ ਗਾਂ ਕਮਾਈ ਵੀ ਦਊਗੀਆਂ।
ਫੇਰ ਪੈਸਾ ਕੱਟਿਆ।
ਤੇ ਇੱਕ ਜਿਹੜੀ ਆਹ ਵਾਲੀ ਵੱਛੀ ਜੇ, ਇਹ ਤੇ ਵੱਡੀ ਵੱਛੀ ਜੇ, ਇਹਦੀ ਕਿੰਨੀ ਕੁ ਉਮਰ ਹੋਊਗੀ?
ਹਾਂਜੀ ਹਾਂਜੀ। ਇਹ ਦੋਂਦੀ ਲੱਗਣ ਦੀ ਵੱਛੀ।
ਇਹ ਆ ਵੀ ਇਹ ਤਿਆਰ ਹੋਣ ਵਾਲੀ ਆ ਬਸ, ਕਿ ਇਹ ਆਈ ਕਰਾਉਣ ਦੇ ਪੂਰੇ ਲਾਇਕ ਹੋਈ ਆ ਹੁਣ, ਕਿ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜੇ।
ਹਾਂਜੀ ਹਾਂਜੀ, ਤਿਆਰ ਇਹ ਭਾਵੇਂ ਜਾਂਦਾ ਹੈ। ਹਾਂਜੀ ਹਾਂਜੀ ਹਾਂਜੀ, ਜਾਂਦੇ ਨੇ।
ਤੇ ਇਹਦੇ ਕੋਈ ਮਾਂ ਦੇ ਦੁੱਧ ਦਾ ਪਤਾ ਜੀ?
ਇਹ ਵੀ ਦਿੰਦੀ ਰਹੀ 24-25 ਕਿਲੋ।
ਠੀਕ ਆ।
ਹਾਂਜੀ।
ਤੇ ਇਹਨਾਂ ਦੇ ਮੁੱਲ ਜੋੜੀ ਦਾ ਹੀ?
ਇਹ ਦੋਵੇਂ 10,000 ਦੀਆਂ ਦੇ ਦਾਂਗੇ।
ਅੱਛਾ, ਦੋਵੇਂ 10,000 ਦੀਆਂ।
ਹਾਂਜੀ ਹਾਂਜੀ।
ਠੀਕ ਹੈ, ਜੇ ਕੋਈ ਜੋੜੀ ਲੈ ਜਾਊਗਾ ਤੇ ਦੋਵੇਂ ਜਿਹੜੀਆਂ ਕਹਿੰਦੇ 10,000 ਦੀਆਂ ਦੇ ਦਾਂਗੇ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣੀਆਂ ਵਾ ਵੀ ਆਪ ਇਹ ਕਿੰਨੇ ਕੁ ਦੁੱਧ ਦੀਆਂ ਮਾਲਕ ਹੋਣਗੀਆਂ, ਤੇ ਆਪਣੀ ਤੁਸੀਂ ਵੇਖ ਚਾਖ ਕੇ ਖੜਨੀਆਂ।
ਹਾਂਜੀ ਹਾਂਜੀ।
ਤੇ ਬਾਕੀ ਪਸ਼ੂ ਦੋਵੇਂ ਸਾਰੇ ਅੱਜ ਚਵਾਈ ਵਾਲਾ ਤੇ ਕੋਈ ਵੀ ਨਹੀਂ ਆ, ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜ।
ਨਹੀਂ, ਚਵਾਈ ਵਾਲਾ ਨਹੀਂ ਜੇ ਕੋਈ ਹੈ। ਬਾਕੀ ਵੀਰ ਜੀ ਦੂਜਾ ਕੀ ਨਾ ਇਹ ਕੀ ਨਹੀਂ, ਆਪਣੇ ਕੋਲ ਕਿਸੇ ਨੇ ਵੈੜਾਂ ਵੀ ਲੈਣੀਆਂ ਵੀ ਹੋਣ ਚਾਹੇ, ਜਦੋਂ ਮਰਜ਼ੀ ਡੰਗਰ ਰਾਤ ਨੂੰ ਵੀ ਲੈ ਸਕਦਾ, ਜਦੋਂ ਮਰਜ਼ੀ ਆਣ ਕੇ ਮੇਰੇ ਕੋਲ ਲੈ ਲੇ ਡੰਗਰ, ਜਦੋਂ ਮਰਜ਼ੀ ਆ ਜਾਏ।
ਅੱਛਾ, ਮਤਲਬ ਕਿ ਇੱਕ ਦੋ ਚਾਰ ਪਸ਼ੂ ਹਮੇਸ਼ਾ ਕੋਲ ਰਹਿੰਦੇ ਰਹਿੰਦੇ ਆ।
ਹਾਂਜੀ, ਹੁੰਦੇ ਆ। ਤੇ ਬਾਕੀ ਜੇ ਕਿਸੇ ਕੋਲ ਚੰਗੀਆਂ ਵੱਡੀਆਂ ਗਾਵਾਂ ਹੁੰਦੀਆਂ ਨਾ, ਮੇਰਾ ਨੰਬਰ ਸਕਰੀਨ ਤੇ ਚੱਲਦਾ, ਵੀਡੀਓ ਪਾ ਦਿਆ ਕਰੋ ਉਸ ਵੇਲੇ ਲੈ ਲਾਂਗੇ।
ਅੱਛਾ ਅੱਛਾ, ਜਿਹੜਾ ਕਿਸੇ ਨੇ ਵੇਚਣੀ ਹੋਵੇ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਲੇ।
ਹਾਂਜੀ। ਜਿਹਨੇ ਵੇਚਣੀ ਹੋਏ ਉਹ ਵੀ ਵੀਰ ਫੋਨ ਕਰੇ ਕਰੇ, ਵੱਡੀ ਗਾਂ ਚੰਗੀ ਹੋਏ, ਭਾਵੇਂ ਲੱਖ ਸਵਾ ਲੱਖ ਦੀ ਹੋਏ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਫੋਨ ਕਰ ਦੇ, ਲੈ ਲਾਂਗੇ ਉਸ ਵੇਲੇ ਵੈੜ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।